ਭਾਈ ਹਿੰਮਤ ਸਿੰਘ ਜੀ ਕਹਿੰਦੇ ਨੇ, ਗੁਰੂ ਜੀ, ਜਿੰਨਾ ਟਾਈਮ ਸਾਡੇ ਸਰੀਰ ਵਿੱਚ ਜਾਨ ਹੈ ਨਾ, ਅਸੀਂ ਇਹਨਾਂ ਪਾਪੀਆਂ ਨੂੰ ਇਸ ਪਵਿੱਤਰ ਜਗ੍ਹਾ ਦੇ ਅੰਦਰ ਨਹੀਂ ਆਉਣ ਦੇਣਾ। ਜਿੰਨਾ ਟਾਈਮ ਤੁਸੀਂ ਗੜ੍ਹੀ ਦੇ ਅੰਦਰ ਹੋ ਨਾ, ਅਸੀਂ ਇਹਨਾਂ ਨੂੰ ਅੰਦਰ ਨਹੀਂ ਆਉਣ ਦਿਆਂਗੇ। ਤੁਸੀਂ ਮੈਨੂੰ ਥਾਪੜਾ ਦਿਓ। ਜਿੰਨੇ ਕੁ ਇਹਨਾਂ ਦੇ ਹੌਸਲੇ ਵਧੇ ਆ ਨਾ, ਇਹ ਅੱਗੇ ਨੂੰ ਵਧ ਰਹੇ ਨੇ, ਮੈਂ ਇਹਨਾਂ ਨੂੰ ਧਕੇਲ ਕੇ ਪਿੱਛੇ ਲੈ ਕੇ ਜਾਵਾਂ। ਭਾਈ ਹਿੰਮਤ ਸਿੰਘ ਜੀ ਗੁਰੂ ਜੀ ਤੋਂ ਥਾਪੜਾ ਲੈ ਕੇ ਚੱਲਦੇ ਨੇ। ਪੰਜ ਸਿੰਘ ਭਾਈ ਹਿੰਮਤ ਸਿੰਘ ਜੀ ਦੇ ਨਾਲ ਜਾਂਦੇ ਨੇ। ਭਾਈ ਕਾਠਾ ਸਿੰਘ ਤੇ ਭਾਈ ਮਦਨ ਸਿੰਘ ਜੀ ਇਹ ਗੜ੍ਹੀ ਦੇ ਦਰਵਾਜ਼ੇ ਨੂੰ ਖੋਲ੍ਹਦੇ ਨੇ। ਕੀ ਜਾਣਦੇ ਨੇ ਉਹ ਜ਼ਾਲਮ, ਜਿਸ ਦਰਵਾਜ਼ੇ ਨੂੰ ਅਸੀਂ ਤੋੜਨ ਚੱਲੇ ਆ, ਉਹ ਦਰਵਾਜ਼ਾ ਤੇ ਆਪ ਖੁੱਲ੍ਹੇਗਾ। ਦਰਵਾਜ਼ਾ ਖੁੱਲ੍ਹਦਾ ਹੈ, ਜੈਕਾਰਿਆਂ ਦੀ ਗੂੰਜ ਵਿੱਚ ਭਾਈ ਹਿੰਮਤ ਸਿੰਘ ਜੀ ਦਾ ਜਥਾ ਰਵਾਨਾ ਹੁੰਦਾ ਹੈ।